ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸ ਟਾਈਮ ਤੇ ਪੂਰੀ ਦੁਨੀਆ ਦੀ ਨਜ਼ਰ ਸਿੱਖਾਂ ਸਰਦਾਰਾਂ ਤੇ ਵੇ। Sikh ਸਰਦਾਰ ਆਪਣੇ ਕੰਮਾਂ ਤੋਂ, ਜਿਹੜੇ ਕੰਮ Sikh ਸਰਦਾਰ ਕਰ ਰਹੇ ਨੇ, ਦੁਨੀਆ ਨੂੰ ਹੈਰਾਨ ਕਰ ਰਹੇ ਨੇ ਤੇ ਦੁਨੀਆ ਹੈਰਾਨ ਹੋ ਰਹੀ ਹੈ। ਦੁਨੀਆ ਦੇ ਕਿਸੇ ਵੀ ਮੁਲਕ ਦੇ ਤੁਸੀਂ ਚਲੇ ਜਾਓ, Sikh ਸਰਦਾਰ ਤੁਹਾਨੂੰ ਉੱਥੇ ਨੁਮਾਇਆ ਨਜ਼ਰ ਆਉਣਗੇ। Sikh ਸਰਦਾਰ ਆਪਣੀ ਪਹਿਚਾਨ ਸਾਨੂੰ ਤੁਹਾਨੂੰ ਉੱਥੇ ਦਿਖਾਣਗੇ। ਇਸ ਟਾਈਮ ਤੇ ਦੁਨੀਆ ਕ੍ਰਿਕਟ ਜਿਹੜੀ ਇੱਕ ਟੂਰਨਾਮੈਂਟ ਖੇਲ ਰਹੀ ਹੈ, T twenty world cup ਹੋ ਰਿਹਾ ਹੈ ਇੰਡੀਆ ਦੇ ਅੰਦਰ, ਉਹਦੇ ਅੰਦਰ ਮੋਸਟਲੀ ਜਿਹੜੇ ਪਲੇਅਰ ਖੇਲ ਰਹੇ ਨੇ, ਮੋਸਟਲੀ ਮੁਲਕਾਂ ਦੇ ਜਿਹੜੇ ਪਲੇਅਰ ਖੇਲ ਰਹੇ ਨੇ, ਉਹਨਾਂ ਦੇ ਅੰਦਰ ਜ਼ਿਆਦਾਤਰ ਤਾਦਾਦ ਸਿੱਖਾਂ ਸਰਦਾਰਾਂ ਦੀ ਹੈ। Sikh ਸਰਦਾਰ ਅਮਰੀਕਾ ਤੋਂ ਖੇਲ ਰਹੇ ਨੇ, Sikh ਸਰਦਾਰ ਕੈਨੇਡਾ ਤੋਂ ਖੇਲ ਰਹੇ ਨੇ, Sikh ਸਰਦਾਰ ਓਮਾਨ ਦੀ ਟੀਮ ਵੱਲੋਂ ਖੇਲ ਰਹੇ ਨੇ। ਮਤਲਬ ਮੋਸਟਲੀ ਜਿਹੜੀਆਂ ਟੀਮਾਂ ਨੇ, Sikh ਸਰਦਾਰ ਉੱਧਰੋਂ ਖੇਲਦੇ ਹੋਏ ਨਜ਼ਰ ਆ ਰਹੇ ਨੇ। ਇਹ ਸਿੱਖਾਂ ਵਾਸਤੇ ਬੜੇ ਮਾਣ ਦੀ ਗੱਲ ਹੈ। ਕੀ ਮੁਕੰਮਲ ਡਿਟੇਲ ਹੈ ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਮਿੱਤਰ ਪਿਆਰਿਆਂ ਨੂੰ, ਕੀ ਹਾਲ ਹੈ ਮਾਲਕੋ? ਬਈ ਪਹਿਲੇ ਤਾਂ ਮਾਫੀ ਹੋ ਗਈ, ਬੜੇ ਦਿਨ ਹੋ ਗਏ ਤੁਹਾਡੇ ਨਾਲ ਗੱਲਬਾਤ ਨਹੀਂ ਹੋਈ। ਮੈਂ ਜਰਾ ਪ੍ਰੋ ਰੈਸਲਿੰਗ ਲੀਗ ਦੀ ਕਮੈਂਟਰੀ ਕਰਨ ਨੋਇਡੇ ਚਲਾ ਗਿਆ ਸੀ, ਮਤਲਬ ਸੀ ਤਾਂ ਦਿੱਲੀ ਦੇ ਲਾਗੇ ਹੀ, ਪਰ ਉਹ ਸਵੇਰੇ ਸ਼ਾਮ ਰੈਸਲਿੰਗ, ਕਦੇ ਤਿਆਰੀਆਂ ਕਰੋ, ਨੋਟਸ ਬਣਾਓ, ਕਦੇ ਕਮੈਂਟਰੀ ਕਰੋ। ਅੱਛਾ, ਉੱਥੇ ਸਰਪੰਚ ਸਾਹਿਬ ਵੀ ਆਏ ਸੀ ਫਾਈਨਲ ਵਾਲੇ ਦਿਨ। ਆਹ ਦੇਖੋ ਜਰਾ, ਮੈਂ ਦੂਰੋਂ ਠਾ ਠਾ ਕਰਕੇ ਵੀਡੀਓ ਜਿਹਾ ਬਣਾਇਆ ਸੀ ਉਹਨਾਂ ਦਾ, ਤੇ ਮੈਂ ਸੋਚਿਆ ਇੰਟਰਵਿਊ ਕਰਾਂਗੇ, ਮੁਲਾਕਾਤ ਕਰਾਂਗੇ, ਤੁਹਾਡੀ ਗੱਲ ਕਰਾਉਂਗਾ, ਬਟ ਉਹ ਸਰਪੰਚ ਸਾਹਿਬ ਬਾਹਲੀ ਦੂਰ ਬੈਠੇ ਸੀ ਮੇਰੇ ਤੋਂ, ਤੇ ਫਿਰ ਜ਼ਿਆਦਾ ਇੰਟਰਵਿਊ ਜ਼ਿਆਦਾ ਕਿ ਉਹਨਾਂ ਨੇ ਇੰਟਰਵਿਊ ਦਿੱਤੇ ਹੀ ਨਹੀਂ ਹੈਗੇ। ਗੱਲਬਾਤ ਕੀਤੀ ਸੀ ਉਹਨਾਂ ਨਾਲ, ਉਹ ਚਲੋ ਬੋਰਡ ਦੀਆਂ ਆਪਣੀਆਂ ਕੁਝ ਰੂਲ ਐਂਡ ਰੈਗੂਲੇਸ਼ਨ ਹੁੰਦੇ ਹੈਗੇ, ਉਹਨਾਂ ਦਾ ਮੂਡ ਨਹੀਂ ਹੋਣਾ, ਪਰ ਇਹ ਚੰਗਾ ਲੱਗਿਆ ਦੇਖ ਕੇ ਸਾਡੇ ਪੰਜਾਬ ਕਿੰਗਸ ਦੇ ਸਰਪੰਚ ਸਾਹਿਬ ਸ਼੍ਰੇਅਸ ਅਈਅਰ ਉੱਥੇ ਆਏ ਤੇ ਬੜਾ ਵਧੀਆ ਲੱਗਿਆ। ਹੋਰ ਵੀ ਕਈ ਵੱਡੀਆਂ ਵੱਡੀਆਂ ਸ਼ਖਸੀਅਤਾਂ ਆਈਆਂ ਸੀ, ਆਕਾਸ਼ ਚੋਪੜਾ ਜੀ ਆਏ, ਮੇਰੇ ਨਾਲ ਬਹਿ ਕੇ ਕਮੈਂਟਰੀ ਕੀਤੀ ਹਿੰਦੀ ਵਿੱਚ, ਤੇ ਹੋਰ ਵੀ ਬਹੁਤ ਬਹੁਤ ਮੰਨੇ ਪਰਮੰਨੇ ਲੋਕੀ ਆਏ ਸੀ। ਚਲੋ ਰੈਸਲਿੰਗ ਲੀਗ ਦਾ ਨਿਬੇੜਾ ਹੋ ਗਿਆ, ਵਾਪਸ ਆਪਾਂ ਕ੍ਰਿਕਟ ਤੇ ਆਉਂਦੇ ਹਾਂ। ਤੇ ਮੈਂ ਸੋਚਿਆ ਵਾਪਸੀ ਦਾ ਵੀਡੀਓ ਕੋਈ ਖਾਸ ਹੋਣਾ ਚਾਹੀਦਾ ਹੈ। ਉਹ ਖਾਸ ਇਹ ਹੈ ਕਿ ਹੁਣ ਜਿਹੜਾ T twenty world cup ਆ ਰਿਹਾ ਹੈ, ਉਹ ਕਿੰਨੇ ਦੋ ਤਿੰਨ ਦਿਨ ਰਹਿ ਗਏ, ਚਾਰ ਦਿਨ ਰਹਿ ਗਏ, ਚਾਰ ਵੀ ਕਾਹਨੂੰ, ਦੋ ਤਿੰਨ ਦਿਨ ਹੀ ਰਹਿ ਗਏ। ਸਾਰੀਆਂ ਟੀਮਾਂ ਵਿੱਚ, ਇੰਡੀਆ ਵਿੱਚ ਤਾਂ ਚਲੋ ਹੈਗੇ ਆ, ਬਾਕੀ ਦੂਜੀਆਂ ਟੀਮਾਂ ਵਿੱਚ ਵੀ ਕਿਹੜੇ-ਕਿਹੜੇ ਪੰਜਾਬੀ ਖੇਡਣ ਦੇ ਆ, ਇਹ ਬੜਾ ਵਧੀਆ ਆਈਡੀਆ ਮੇਰੇ ਦਿਮਾਗ ਵਿੱਚ ਪਾਇਆ ਇੱਕ ਵੀਰ ਨੇ, ਤੇ ਉਹਦੇ ਤੇ ਆਪਾਂ ਵੀਡੀਓ ਦੀ ਗੱਲ ਕਰਨ ਜਾ ਰਹੇ ਹਾਂ ਕਿ T twenty world cup ਵਿੱਚ ਪੰਜਾਬੀ ਆ ਗਏ ਓਏ। ਨਿੱਘਾ ਸਵਾਗਤ ਤੁਹਾਡੇ ਸਾਰਿਆਂ ਦਾ ਸਰਪੰਚ ਅਤੇ ਸਪੋਰਟਸ ਵਿੱਚ। ਸਰਪੰਚ ਤੁਹਾਡਾ ਪਿਆਰ ਹੈ ਜੀ, ਸ਼੍ਰੇਅਸ ਅਈਅਰ ਨੂੰ ਬਣਾਤਾ, ਹਰਮਨਪ੍ਰੀਤ ਨੂੰ ਬਣਾਤਾ, ਤੇ ਸਪੋਰਟਸ ਦੀ ਗੱਲ ਹੁਣ ਮੈਂ ਕਰੂੰਗਾ, ਫਿਰ ਤੁਸੀਂ ਕਰੋਗੇ। ਆਓ ਇੱਕ ਇੱਕ ਕਰਕੇ ਆਪਾਂ ਦੂਜੇ ਦੇਸ਼ਾਂ ਦੀ ਟੀਮਾਂ ਵਿੱਚ ਕਿੱਥੇ ਕਿੱਥੇ ਕਿਹੜੀ ਕਿਹੜੀ ਟੀਮ ਵਿੱਚ ਪੰਜਾਬੀ ਬੰਦੇ ਖੇਡਣ ਦੇ ਆ, ਉਹਨਾਂ ਦੀ ਗੱਲ ਕਰਦੇ ਹਾਂ। ਸਭ ਤੋਂ ਸੀਨੀਅਰ ਪਲੇਅਰਾਂ ਵਿੱਚੋਂ ਇੱਕ ਤੁਸੀਂ ਮੰਨ ਸਕਦੇ ਹੋ ਨਵਨੀਤ ਧਾਲੀਵਾਲ ਨੂੰ। ਸੈਂਤੀ ਸਾਲਾਂ ਦੀ ਬਾਈ ਜੀ ਦੀ ਉਮਰ ਹੈ। ਇਹ ਜੰਮੇ ਪਲੇ ਸੀ ਚੰਡੀਗੜ੍ਹ ਤੇ ਫਿਰ ਕੈਨੇਡਾ ਪਰਤ ਗਏ, ਤੇ ਮੈਂ ਸੁਣਿਆ ਕੈਨੇਡਾ ਦੇ ਕਪਤਾਨ ਵੀ ਰਹੇ ਹੈ। ਗਬਲੇ ਆਰਡਰ ਵਿੱਚ, ਮਿਡਲ ਆਰਡਰ ਵਿੱਚ ਆ ਕੇ ਬੈਟਿੰਗ ਕਰਦੇ ਹੈ, ਤੇ ਤੇਰਾਂ ਬੜਾ ਹੀ ਪਵਿੱਤਰ ਲਫ਼ਜ਼ ਹੈ ਆਪਣੇ ਪੰਜਾਬੀਆਂ ਦੇ ਲਈ ਤਾਂ, ਤੇਰਾਂ ਤੇਰਾਂ ਇਹਨਾਂ ਨੇ ਇੰਟਰਨੈਸ਼ਨਲ ਪੰਜਾਹ ਬਣਾਈਆਂ ਹੋਈਆਂ ਤੇ ਮਾੜੀ ਮੋਟੀ ਮੀਡੀਅਮ ਪੇਸ ਬੋਲਿੰਗ ਵੀ ਪਾਉਂਦੇ ਆ। ਚਾਰ T twenty ਵਿਕਟਾਂ ਹੈਗੀਆਂ ਜੀ ਨਵਨੀਤ ਧਾਲੀਵਾਲ ਦੇ ਨਾਮ। ਇੰਡੀਆ ਵਿੱਚ ਆ ਹੀ ਚੁੱਕੇ ਹੋਣਗੇ ਹੁਣ ਤੱਕ ਤਾਂ, ਜਦ ਤੱਕ ਤੁਸੀਂ ਵੀਡੀਓ ਦੇਖੋਗੇ, ਕੈਨੇਡਾ ਨੂੰ ਰਿਪਰੈਜ਼ੈਂਟ ਕਰੋਗੇ। ਬਾਕੀ ਕੈਨੇਡਾ ਦੀ ਤਾਂ ਅੱਧੀ ਟੀਮ ਪੰਜਾਬੀਆਂ ਨਾਲ ਹੀ ਭਰੀ ਹੋਈ ਹੈ। ਦੂਜੇ ਪਲੇਅਰ ਜਿਹੜੇ ਯਾਦ ਆਉਂਦੇ ਆ, ਉਹ ਕੈਨੇਡਾ ਦੀ ਟੀਮ ਦੇ ਕੈਪਟਨ ਹੈ ਜੀ ਦਿਲਪ੍ਰੀਤ ਸਿੰਘ ਬਾਜਵਾ। ਮਤਲਬ ਪੰਜਾਬੀ ਕੈਨੇਡਾ ਦੀ ਟੀਮ ਦਾ ਕੈਪਟਨ ਹੈ। ਇਹ ਜੰਮੇ ਪਲੇ ਸੀ ਜੀ ਗੁਰਦਾਸਪੁਰ ਤੇ ਇਹਨਾਂ ਦੇ ਪਿਤਾ ਜੀ ਪੰਜਾਬ ਦੇ ਖੇਤੀਬਾੜੀ ਵਿਭਾਗ ਵਿੱਚ ਨੌਕਰੀ ਕਰਦੇ ਸੀ ਤੇ ਕਾਫੀ ਇਹਨਾਂ ਨੇ ਕ੍ਰਿਕਟ ਖੇਡੀ ਇੱਥੇ, ਪਰ ਪੰਜਾਬ ਦੀ ਜਿਹੜੀ ਡੋਮੈਸਟਿਕ ਟੀਮ ਹੈ, ਰਣਜੀ ਵਿਜੇ ਹਜ਼ਾਰੇ ਦੀ ਟੀਮ ਹੈ, ਉਹਦੇ ਵਿੱਚ ਇਹਨਾਂ ਦਾ ਚੋਣ ਨਹੀਂ ਹੋਇਆ। ਫਿਰ ਇਹ ਚਲੇ ਗਏ ਜੀ ਕੈਨੇਡੇ, ਜਿੱਦਾਂ ਕਿ ਹਰ ਇੱਕ ਪੰਜਾਬੀ ਨੂੰ ਜਾਣਾ ਚਾਹੀਦਾ ਕਦੇ ਨਾ ਕਦੇ। ਮੇਰਾ ਹਲੇ ਜਾਣਾ ਬਾਕੀ ਹੈ, ਜਾਵਾਂਗੇ ਕਦੇ, ਦੇਖਿਆ ਜਾਏਗਾ। ਦੋ ਹਜ਼ਾਰ ਤੇਈ ਵਿੱਚ ਇਹਨਾਂ ਨੇ ਕੈਨੇਡਾ ਦੇ ਲਈ ਡੈਬਿਊ ਕੀਤਾ ਬਰਮੂਡਾ ਦੇ ਖਿਲਾਫ। ਸੱਜੂ ਬੈਟਸਮੈਨ ਹੈ। ਚਾਰ T twenty ਪੰਜਾਹ ਇਹਨਾਂ ਨੇ ਮਾਰੀਆਂ ਹੋਈਆਂ ਇੱਕ ਸੌ ਤੇਤੀ ਦੇ ਚੰਗੇ ਸਟ੍ਰਾਈਕ ਰੇਟ ਦੇ ਨਾਲ, ਨਾਲ ਆਫ ਸਪਿਨ ਬੋਲਿੰਗ ਵੀ ਪਾਉਂਦੇ ਆ ਤੇ ਦੋ ਇੰਟਰਨੈਸ਼ਨਲ ਵਿਕਟਾਂ ਬਾਜਵਾ ਸਾਹਿਬ ਕੋਲ ਹੈਗੀਆਂ ਤੇ ਬਹੁਤ ਬਹੁਤ ਮੁਬਾਰਕਾਂ ਬਾਜਵਾ ਸਾਹਿਬ ਕੈਨੇਡਾ ਦੀ ਕਪਤਾਨੀ ਲਈ ਤੁਹਾਨੂੰ। ਅਗਲੇ ਪਲੇਅਰ ਜਸਕਰਨ ਸਿੰਘ, ਮੋਹਾਲੀ ਵਿੱਚ, ਮੋਹਾਲੀ ਨਾਲ ਇਹਨਾਂ ਦਾ ਤਾਲੁਕ ਹੈਗਾ ਤੇ ਸੱਜੇ ਹੱਥ ਦੇ ਮੀਡੀਅਮ ਪੇਸ ਬੋਲਰ ਹੈਗੇ ਆ। ਧਿਆਨ ਨਾਲ ਸੁਣਿਓ, ਪੰਜਾਬ ਲਈ ਖੇਡ ਚੁੱਕੇ ਐ, ਇੰਡੀਆ ਏ ਲਈ ਖੇਡ ਚੁੱਕੇ ਐ, ਉਹਦੇ ਨਾਲ ਨਾਲ ਡੈਕਨ ਚਾਰਜਰਸ ਆਪਣੀ ਆਈ ਪੀ ਐਲ ਦੀ ਟੀਮ ਜਿਹੜੀ ਹੈਗੀ ਹੈ ਉਹਦੇ ਲਈ ਖੇਲ ਚੁੱਕੇ ਆ। ਦੋ ਹਜ਼ਾਰ ਨੌਂ ਤੇ ਦੋ ਹਜ਼ਾਰ ਨੌਂ ਦਸ ਦੇ ਸੈਸ਼ਨ ਵਿੱਚ ਅੱਠ ਮੈਚ ਖੇਡ ਕੇ ਸੱਤ ਸੱਤ T twenty ਵਿਕਟਾਂ ਵੀ ਹੈਗੀਆਂ ਬਾਈ ਜੀ ਕੋਲ। ਤੇ ਕੈਨੇਡਾ ਦਾ ਡੈਬਿਊ ਇਹਨਾਂ ਦਾ ਹੋਇਆ ਸੀ ਪਿਛਲੇ ਸਾਲ ਦੋ ਹਜ਼ਾਰ ਪੱਚੀ ਵਿੱਚ, ਬਰਮੂਡਾ ਦੇ ਖਿਲਾਫ ਹੀ ਹੋਇਆ ਸੀ ਤੇ ਕੁੱਲ ਮਿਲਾ ਕੇ ਸੋਲਾਂ ਇੰਟਰਨੈਸ਼ਨਲ ਵਿਕਟਾਂ ਹੈਗੀਆਂ ਜਸਕਰਨ ਸਿੰਘ ਦੇ ਕੋਲ। ਇਹ ਬੜੇ ਇਹ ਬੜੀ ਵਧੀਆ ਕਹਾਣੀ ਹੈਗੀ ਹੈ। ਤੁਸੀਂ ਇੰਡੀਆ ਇਹ ਖੇਡੇ, ਪੰਜਾਬ ਖੇਡੇ, ਹੁਣ ਦੂਜੇ ਦੇਸ਼ ਨੂੰ ਰਿਪਰੈਜ਼ੈਂਟ ਕਰਨ ਦੇ ਹੋ, ਇਹ ਕਮਾਲ ਦੀ ਕਹਾਣੀ ਹੈ ਜੀ। ਅਗਲੇ ਪਲੇਅਰ ਜਸਪ੍ਰੀਤ ਸਿੰਘ, ਕਿੱਥੋਂ? ਫਗਵਾੜੇ ਤੋਂ। ਇੱਕ ਹੋਰ ਹੈ ਜਸਪ੍ਰੀਤ ਜਿਹੜੀ ਜਿਹਦੀਆਂ ਜੜ੍ਹਾਂ ਤੁਸੀਂ ਫਗਵਾੜੇ ਤੋਂ ਲੱਭ ਸਕਦੇ ਹੋ, ਜਸਪ੍ਰੀਤ ਬੁਮਰਾਹ, ਉਹਨਾਂ ਦੇ ਘਰ ਦੇ ਫਗਵਾੜੇ ਤੋਂ ਹੈ ਜੀ। ਪਰ ਇਹ ਜਸਪ੍ਰੀਤ ਸਿੰਘ ਹੈਗੇ ਜੀ ਫਗਵਾੜੇ ਵਾਲੇ, ਜਿਹੜੇ ਇਟਲੀ ਤੋਂ ਖੇਡਣ ਦੇ ਹੈ। ਇਟਲੀ ਦੀ ਟੀਮ ਵਿੱਚ ਪੰਜਾਬੀ ਵੀ ਹੈਗਾ ਜੀ ਤੇ ਇੰਗਲੈਂਡ ਵਿੱਚ ਕੰਮ ਕੰਮਕਾਰ ਇਹਨਾਂ ਨੇ ਕੀਤਾ ਹੈਗਾ, ਉੱਥੇ ਗੱਡੀ ਵੀ ਚਲਾਈ ਹੈਗੀ ਹੈ ਮੈਂ ਸੁਣਿਆ। ਤੇ ਮੀਡੀਅਮ ਪੇਸ ਬੋਲਰ ਹੈਗੇ ਆ। ਚੁਰੰਜਾ ਚੁਰੰਜਾ ਇੰਟਰਨੈਸ਼ਨਲ ਵਿਕਟਾਂ ਜਸਪ੍ਰੀਤ ਸਿੰਘ ਕੋਲ ਹੈਗੀਆਂ ਤੇ ਦੋ ਹਜ਼ਾਰ ਛੇ ਵਿੱਚ ਇਹ ਇਟਲੀ ਚਲੇ ਗਏ ਸੀ। ਮਿਲਾਨ ਜਿਹੜਾ ਉੱਥੋਂ ਦਾ ਸਭ ਤੋਂ ਵੱਡਾ ਸ਼ਹਿਰ ਹੈ, ਉਹਦੇ ਲਾਗੇ ਕਿਸੇ ਪਿੰਡ ਵਿੱਚ ਰਹਿੰਦੇ ਆ, ਸ਼ਹਿਰ ਵਿੱਚ ਰਹਿੰਦੇ ਆ। ਅਗਲਾ ਪੰਜਾਬੀ ਜਿਹਦਾ ਨਾਮ ਤੁਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਸੁਣਿਆ ਹੋਇਆ ਹੈ, ਨਾਮ ਹੈ ਜੀ ਇੰਦਰਬੀਰ ਸਿੰਘ ਸੋਢੀ। ਨਹੀਂ ਸਮਝ ਆਇਆ? ਇਸ਼ ਸੋਢੀ। ਹੁਣ ਸਮਝ ਆਇਆ? ਨਿਊਜ਼ੀਲੈਂਡ ਦੇ ਲੈਗ ਸਪਿਨਰ ਜਿਹੜੇ ਹੈਗੇ ਆ, ਇਹ ਜੰਮੇ ਸੀ ਜੀ ਲੁਧਿਆਣੇ ਵਿੱਚ। ਢਾਈ ਸੌ ਤੋਂ ਜ਼ਿਆਦਾ ਤੁਹਾਡੇ ਕੋਲ ਇੰਟਰਨੈਸ਼ਨਲ ਵਿਕਟਾਂ ਹੈਗੀਆਂ ਤੇ ਜਨਵਰੀ ਦੋ ਹਜ਼ਾਰ ਅਠਾਰਾਂ ਵਿੱਚ ਇਹ ਆਈ ਸੀ ਸੀ ਦੇ ਨੰਬਰ ਇੱਕ T twenty bowler ਵੀ ਰਹੇ ਹੈ ਤੇ ਨਿਊਜ਼ੀਲੈਂਡ ਦੇ ਲਈ ਸਭ ਤੋਂ ਜ਼ਿਆਦਾ T twenty match ਖੇਡਣ ਵਾਲੇ ਇਸ਼ਪ੍ਰੀਤ ਸਿੰਘ ਸੋਢੀ ਹੈ ਜੀ, ਇੰਦਰਬੀਰ ਸਿੰਘ ਸੋਢੀ ਹੈ ਜੀ, ਇਸ਼ ਸੋਢੀ, ਮੁਬਾਰਕਾਂ ਜੀ ਇਸ ਸੋਢੀ ਨੂੰ ਇਸ ਗੱਲ ਦੀਆਂ। ਅਗਲੇ ਪਲੇਅਰ ਜਿਹੜੇ ਚੇਤੇ ਆਉਂਦੇ ਆ, ਚੇਤੇ ਕੀ ਆਉਂਦੇ, ਮੈਂ ਤਾਂ ਲਿਸਟ ਬਣਾ ਕੇ ਰੱਖੀ ਆ ਆਪਣੇ ਸਾਹਮਣੇ। ਜਤਿੰਦਰ ਸਿੰਘ, ਇਹ ਲੁਧਿਆਣੇ ਦੇ ਜੰਮੇ ਪਲੇ ਆ ਜੀ ਤੇ ਓਮਾਨ ਦੇ ਕੈਪਟਨ ਹੈ, ਓਮਾਨ ਓਮਾਨ ਦੇ ਕੈਪਟਨ ਹੈ ਜੀ। ਉੱਨੀ ਸੌ ਉਨਾਨਵੇਂ ਵਿੱਚ ਇਹਨਾਂ ਦਾ ਜਨਮ ਹੋਇਆ ਸੀ ਤੇ ਇਹਨਾਂ ਦੇ ਪਿਤਾ ਜੀ ਪਹਿਲੇ ਹੀ ਚਲੇ ਗਏ ਸੀ ਓਮਾਨ। ਦੋ ਹਜ਼ਾਰ ਤਿੰਨ ਵਿੱਚ ਇਹ ਵੀ ਆਦੀ ਮਾਤਾ ਜੀ ਨਾਲ ਓਮਾਨ ਚਲੇ ਗਏ। ਓਪਨਿੰਗ ਬੈਟਿੰਗ ਕਰਦੇ ਆ, ਸੋਲਾਂ ਸੌ ਤੋਂ ਵੱਧ T twenty international run ਹੈਗੇ ਆ ਤੇ ਨੌਂ ਫਿਫਟੀਆਂ ਹੈਗੀਆਂ ਤੇ ਆਫ ਸਪਿਨ ਪਾਉਂਦੇ ਹੈਗੇ ਆ ਜੀ। ਬੜੀ ਮਾਣ ਵਾਲੀ ਗੱਲ ਹੈ ਕਿ ਓਮਾਨ ਦਾ ਕੈਪਟਨ ਪੰਜਾਬੀ ਮੁੰਡਾ ਹੈਗਾ। ਅਗਲੇ ਪਲੇਅਰ ਹਰਮੀਤ ਸਿੰਘ, ਇਹ ਨਾਮ ਤੁਸੀਂ ਜਾਣਦੇ ਹੋ, ਮੁੰਬਈ ਵਿੱਚ ਜੰਮੇ ਪਲੇ ਸੀ, ਫਿਰ ਚਲੇ ਗਏ ਜੀ ਯੂ ਐਸ ਏ। ਪਰ ਯੂ ਐਸ ਏ ਜਾਣ ਤੋਂ ਪਹਿਲਾਂ ਮੁੰਬਈ ਦੀ ਰਣਜੀ ਟੀਮ ਵੱਲੋਂ ਖੇਡੇ ਹੈ, ਇੰਡੀਆ ਬੀ ਵੱਲੋਂ ਖੇਡੇ ਹੈ, ਇੰਡੀਆ ਅੰਡਰ ਉੱਨੀ ਖੇਡੇ ਹੈ, ਰੈਸਟ ਆਫ ਇੰਡੀਆ ਵਿੱਚ ਖੇਡੇ ਹੈ, ਤ੍ਰਿਪੁਰਾ ਲਈ ਵੀ ਖੇਡੇ ਹੈ। ਉਸ ਤੋਂ ਬਾਅਦ ਯੂ ਐਸ ਏ ਚਲੇ ਗਏ। ਇਹ ਕਰਦੇ ਕੀ ਹੈ ਜੀ? ਖੱਬੂ ਸਪਿਨ ਬੋਲਿੰਗ ਪਾਉਂਦੇ ਹੈ ਤੇ ਗਬਲੇ ਹੇਠਲੇ ਹਿੱਸੇ ਵਿੱਚ ਬੈਟਿੰਗ ਕਰਦੇ ਹੈ। ਤੇ ਇਹ ਰਾਜਸਥਾਨ ਰਾਇਲਸ ਵੱਲੋਂ ਇੱਕ ਮੈਚ ਖੇਡ ਚੁੱਕੇ ਹੈ ਦੋ ਹਜ਼ਾਰ ਤੇਰਾਂ ਵਿੱਚ, ਇੱਕ ਮੈਚ ਖੇਡ ਕੇ ਇੱਕ ਵਿਕਟ ਵੀ ਲਈ ਹੋਈ ਹੈ। ਕਿਆ ਜ਼ਬਰਦਸਤ ਕਹਾਣੀ ਹੈ ਹਰਮੀਤ ਸਿੰਘ ਦੀ। ਤੇ ਕਹਾਣੀ ਦੀ ਗੱਲ ਕਰੀਏ ਤਾਂ ਇੱਕ ਜੱਸਾ ਵੀ ਆਉਣ ਵਾਲਾ ਹੈ ਜੀ, ਜਸਦੀਪ ਸਿੰਘ, ਯੂ ਐਸ ਏ ਵੱਲੋਂ ਖੇਡਣਗੇ ਤਾਂ ਉੱਥੇ ਉਹਨਾਂ ਨੂੰ ਜੈਸੀ ਕਹਿੰਦੇ ਆ, ਇੰਡੀਆ ਹੁੰਦੇ ਤਾਂ ਜੱਸੀ ਬਣ ਜਾਣਾ ਸੀ ਜਾਂ ਜੱਸਾ ਬਣ ਜਾਣਾ ਸੀ। ਇਹਨਾਂ ਦਾ ਜਨਮ ਹੋਇਆ ਸੀ ਨਿਊਯਾਰਕ, ਪਰ ਜਿਹੜੀਆਂ ਜੜ੍ਹਾਂ ਹੈਗੀਆਂ ਮੁੱਢੋਂ ਪੰਜਾਬੀ ਹੈਗੇ ਆ। ਤਿੰਨ ਸਾਲ ਦੀ ਉਮਰ ਵਿੱਚ ਇਹ ਇੰਡੀਆ ਆ ਗਏ ਸੀ, ਇੱਥੇ ਕੁਝ ਸਾਲ ਬਿਤਾਏ ਹੈ, ਟ੍ਰੇਨਿੰਗ ਕੀਤੀ ਹੈ ਤੇ ਤੇਰਾਂ ਸਾਲ ਦੀ ਉਮਰ ਵਿੱਚ ਵਾਪਸ ਯੂ ਐਸ ਏ ਪਰਤ ਗਏ ਸੀ। ਮੀਡੀਅਮ ਪੇਸ ਬੋਲਿੰਗ ਪਾਉਂਦੇ ਹੈ ਤੇ ਪਚਾਸੀ ਇੰਟਰਨੈਸ਼ਨਲ ਵਿਕਟ ਹੈਗੀਆਂ ਜੱਸੇ ਦੇ ਕੋਲ। ਅਗਲੇ ਪਲੇਅਰ ਇਹ ਤੁਸੀਂ ਦੇਖੇ ਹੋਏ ਆ, ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਇਹਨਾਂ ਦੀ ਕਹਾਣੀ ਬੜੀ ਲਾਜਵਾਬ ਹੈ। ਸਿਮਰਨਜੀਤ ਸਿੰਘ ਕੰਗ, ਖੱਬੂ ਸਪਿਨ ਬੋਲਿੰਗ ਪਾਉਂਦੇ ਆ, ਬਿਲਕੁਲ ਖਾਲਸ ਪੰਜਾਬੀ ਹੈਗੇ ਆ, ਪੰਜਾਬ ਜੰਮੇ ਪਲੇ ਆ, ਲੁਧਿਆਣਾ ਬਹੁਤ ਟਾਈਮ ਇਹਨਾਂ ਨੇ ਟ੍ਰੇਨਿੰਗ ਕੀਤੀ ਹੈਗੀ ਹੈ। ਤੇ ਜਿਹੜਾ ਏਸ਼ੀਆ ਕੱਪ T twenty ਹੋਇਆ ਸੀ ਉੱਥੇ ਸ਼ੁਭਮਨ ਗਿੱਲ ਦੇ ਨਾਲ ਇਹਨਾਂ ਦੀ ਫੋਟੋ ਬੜੀ ਚੱਲੀ ਸੀ, ਕਿਉਂਕਿ ਇਹ ਮੋਹਾਲੀ ਇਹਨਾਂ ਨੇ ਬਹੁਤ ਕ੍ਰਿਕਟ ਖੇਡੀ ਹੈ। ਸ਼ੁਭਮਨ ਜਦੋਂ ਦਸ ਬਾਰਾਂ ਸਾਲਾਂ ਦੇ ਸੀ ਤੇ ਕਾਫੀ ਸਾਰੀ ਬੋਲਿੰਗ ਉਹਨਾਂ ਨੂੰ ਪਾ ਚੁੱਕੇ ਹੈ ਤੇ ਪਹਿਲੇ ਅੰਮ੍ਰਿਤਧਾਰੀ ਕ੍ਰਿਕਟਰ ਵੀ ਬਣੇ ਹੈਗੇ ਹੈ। ਇਹ ਦੋ ਹਜ਼ਾਰ ਵੀਹ ਵਿੱਚ ਦੁਬਈ ਗਏ ਸੀ, ਦੋ ਹਜ਼ਾਰ ਇੱਕੀ ਵਿੱਚ ਸ਼ਾਇਦ ਕੋਈ ਵੀਹ ਪੱਚੀ ਦਿਨ ਦੇ ਲਈ ਮਾੜੀ ਮੋਟੀ ਕ੍ਰਿਕਟ ਖੇਡਣ। ਉਹ ਕੋਵਿਡ ਦੀ ਦੂਜੀ ਵੇਵ ਆ ਗਈ, ਉੱਥੇ ਹੀ ਰਹਿਣਾ ਪੈ ਗਿਆ, ਫਿਰ ਪੱਕੇ ਤੌਰ ਤੇ ਉੱਥੋਂ ਦੇ ਵਸਨੀਕ ਹੋ ਗਏ, ਉੱਥੇ ਹੀ ਕ੍ਰਿਕਟ ਖੇਡਣੀ ਸ਼ੁਰੂ ਕਰਤੀ ਤੇ ਫਿਰ ਹੁਣ ਯੂ ਏ ਈ ਵੱਲੋਂ, ਇਹ ਦੁਬਈ ਵੱਲੋਂ ਲਗਾਤਾਰ ਕ੍ਰਿਕਟ ਖੇਡਦੇ ਆ ਜੀ। ਅਗਲੇ ਵੀਰ ਜਿਹੜੇ ਮੈਂ ਲਿਖੇ ਹੋਏ ਆ ਜੀ, ਆਹ ਦੇਖ ਲਓ, ਮੈਂ ਦਿਖਾ ਦੇਣਾ ਜੀ, ਆਹ ਦੇਖੋ, ਆਹ ਆਪਾਂ ਪਰਚੀਆਂ ਬਣਾਈਆਂ ਹੋਈਆਂ ਐ, ਮੈਨੂੰ ਯਾਦ ਯੂਦ ਨਹੀਂ ਰਹਿੰਦਾ ਹੈਗਾ, ਫਿਰ ਕਹੋਗੇ ਬੜਾ ਕੁਛ ਇਹਨੂੰ ਪਤਾ ਹੈਗਾ, ਪਰਚੀਆਂ ਬਣਾ ਕੇ ਰੱਖੀ ਦੀ ਆਪਾਂ। ਰਵਿੰਦਰਪਾਲ ਸਿੰਘ, ਇਹ ਵੀ ਕੈਨੇਡਾ ਵੱਲੋਂ ਖੇਡਣਗੇ, ਗਬਲੇ ਆਰਡਰ ਵਿੱਚ ਆ ਕੇ, ਮਿਡਲ ਆਰਡਰ ਵਿੱਚ ਆ ਕੇ ਬੈਟਿੰਗ ਕਰਦੇ ਆ। ਸੈਂਤੀ ਸਾਲਾਂ ਦੀ ਉਮਰ ਹੈ ਬਾਈ ਜੀ ਦੀ। ਤੇ ਇਹਨਾਂ ਦੀ ਖਾਸ ਗੱਲ ਕੀ ਹੈ, ਇਹਨਾਂ ਨੇ ਰਿਕੀ ਪੌਂਟਿੰਗ ਦਾ ਰਿਕਾਰਡ ਤੋੜਿਆ ਸੀ ਕਿ ਕਿਸੇ ਵੀ ਬੈਟਸਮੈਨ ਦਾ ਆਪਣੇ T twenty international match debut ਤੇ ਸਭ ਤੋਂ ਵੱਧ ਰਿਕਾਰਡ।
ਰਿਕੀ ਪੌਂਟਿੰਗ ਨੇ ਜਦੋਂ ਆਪਣਾ ਪਹਿਲਾ T twenty match ਖੇਡਿਆ ਸੀ, ਨਿਊਜ਼ੀਲੈਂਡ ਦੇ ਖਿਲਾਫ ਖੇਡਿਆ ਸੀ ਤੇ ਅਠਾਨਵੇਂ ਰਨ ਬਣਾਏ ਸੀ। ਇਹਨਾਂ ਨੇ ਬਣਾਏ ਸੀ ਜੀ, ਸੈਂਚੁਰੀ ਬਣਾਈ ਸੀ ਆਪਣੇ T twenty debut ਤੇ। ਕਿਸੇ ਵੀ ਬੈਟਸਮੈਨ ਦਾ T twenty debut ਤੇ ਸਭ ਤੋਂ ਵੱਡਾ ਸਕੋਰ ਰਵਿੰਦਰਪਾਲ ਸਿੰਘ ਦੇ ਨਾਮ ਹੈ। ਉਹ ਗੱਲ ਵੱਖਰੀ ਹੈ ਕਿ ਇਹ ਸੈਂਚੁਰੀ ਬਣੀ ਸੀ ਕੇਮਨ ਆਈਲੈਂਡਸ ਦੇ ਖਿਲਾਫ, ਉਹ ਜਿੱਥੇ ਦੁਨੀਆ ਪੈਸੇ ਪੂਸੇ ਲੁਕਾਉਣ ਜਾਂਦੀ ਹੈ। ਸੁਣਿਆ, ਮੈਂ ਪੜ੍ਹਿਆ ਹੈਗਾ, ਬਟ ਜੋ ਵੀ ਹੈ ਰਿਕਾਰਡ ਤਾਂ ਤੁਹਾਡਾ ਰਿਕਾਰਡ ਹੈ। ਅਗਲਾ ਕ੍ਰਿਕਟਰ ਨਾਮ ਬੜਾ ਖਾਸ ਹੈ, ਯੁਵਰਾਜ ਸਿੰਘ ਸਾਮਰਾ। ਉੱਨੀ ਸਾਲ ਦਾ ਮੁੰਡਾ ਹੈ ਜੀ, ਕੈਨੇਡਾ ਵੱਲੋਂ ਖੇਡੇਗਾ, ਓਪਨਰ ਹੈਗੇ ਹੈ, ਨਾਲ ਮਾੜੀ ਮੋਟੀ ਬੋਲਿੰਗ ਪਾਉਂਦੇ ਹੈ। ਚਾਰ ਸੌ ਬਿਆਲੀ ਰਨ ਬਣਾਏ ਆ ਇਹਨਾਂ ਨੇ ਇੱਕ ਸੌ ਇਕਾਹਠ ਦੀ ਸਟ੍ਰਾਈਕ ਰੇਟ ਦੇ ਨਾਲ। ਤੇ ਨਾਮ ਪਤਾ ਯੁਵਰਾਜ ਕਿਉਂ ਪਿਆ? ਇਹਨਾਂ ਦੇ ਘਰ ਵਾਲੇ ਯੁਵਰਾਜ ਸਿੰਘ ਦੇ ਬੜੇ ਫੈਨ ਹੈ। ਆਪਾਂ ਸਾਰੇ ਯੁਵਰਾਜ ਸਿੰਘ ਦੇ ਬੜੇ ਫੈਨ ਹੈਗੇ ਆ। ਜਦ ਯੁਵਰਾਜ ਆਪਣੇ ਸ਼ਬਾਬ ਵਿੱਚ ਹੁੰਦੇ ਸੀ, ਦੋ ਹਜ਼ਾਰ ਛੇ ਸੱਤ ਅੱਠ ਦੀ ਗੱਲ ਹੈ, ਉਦੋਂ ਇਹਨਾਂ ਦਾ ਜਨਮ ਹੋਇਆ ਸੀ ਤੇ ਘਰਦਿਆਂ ਨੇ ਨਾਮ ਰੱਖਤਾ ਯੁਵਰਾਜ ਸਿੰਘ। ਤੇ ਹੁਣ ਦੇਖ ਲਓ, ਯੁਵਰਾਜ ਸਿੰਘ ਦੇ ਬਿਲਕੁਲ ਗਵਾਂਢ ਵਿੱਚ ਆ ਕੇ ਇਹ ਕ੍ਰਿਕਟ ਖੇਡੇਗਾ ਜੀ ਮੁੰਡਾ। ਕਹਾਣੀਆਂ ਦੇਖੋ ਸਾਡੇ ਪੰਜਾਬੀਆਂ ਦੀਆਂ ਕਿੰਨੀਆਂ ਲਾਜਵਾਬ ਹੈ। ਤੇ ਅਖੀਰਲਾ ਇੱਕ ਹੋਰ ਮੈਂ ਵੀਰ ਲਿਖਿਆ ਹੋਇਆ ਹੈ, ਜਿਹੜਾ ਕੈਨੇਡਾ ਵੱਲੋਂ ਨਹੀਂ ਖੇਡੇਗਾ, ਜਿਹੜਾ ਯੂ ਐਸ ਏ ਵੱਲੋਂ ਨਹੀਂ ਖੇਡੇਗਾ, ਜਿਹੜਾ ਨੀਦਰਲੈਂਡਸ ਵੱਲੋਂ ਖੇਡੇਗਾ। ਨਾਮ ਹੈ ਆਰਿਅਨ ਦੱਤ, ਬਾਈ ਸਾਲ ਦੀ ਉਮਰ ਹੈ ਬਾਈ ਜੀ ਦੀ। ਜਨਮ ਉੱਥੇ ਹੀ ਹੋਇਆ ਸੀ ਦ ਹੌਗ ਵਿੱਚ, ਜੋ ਨੀਦਰਲੈਂਡਸ ਵਿੱਚ ਹੈਗਾ। ਇਹ ਆਫ ਸਪਿਨਰ ਹੈ, ਸਤਾਸੀ ਇੰਟਰਨੈਸ਼ਨਲ ਵਿਕਟਾਂ ਲਈਆਂ, ਦੋ ਹਜ਼ਾਰ ਤੇਈ ਦਾ ਵਰਲਡ ਕੱਪ ਵੀ ਖੇਡੇ ਸੀ, ਉੱਥੇ ਬੋਲਿੰਗ ਇਹਨਾਂ ਨੇ ਓਪਨ ਵੀ ਕੀਤੀ ਸੀ ਪਾਵਰ ਪਲੇ ਵਿੱਚ ਤੇ ਦਸ ਵਿਕਟਾਂ ਵੀ ਕੱਢੀਆਂ ਸੀ। ਘਰ ਦੇ ਪੰਜਾਬ ਤੋਂ ਹੈ, ਪਿਛੋਕੜ ਇਹਨਾਂ ਦੀ ਪੰਜਾਬ ਤੋਂ ਹੈਗੀ ਹੈ ਤੇ ਕਾਫੀ ਟਾਈਮ ਇਹ ਚੰਡੀਗੜ੍ਹ ਆ ਕੇ ਵੀ ਟ੍ਰੇਨਿੰਗ ਕਰ ਚੁੱਕੇ ਹੈ ਜੀ। ਕਿੰਨੀਆਂ ਨਿਰਾਲੀਆਂ ਜ਼ਬਰਦਸਤ ਕਹਾਣੀਆਂ ਹੈਗੀਆਂ ਆਪਣੇ ਪੰਜਾਬੀ ਬੰਦਿਆਂ ਦੀਆਂ। ਨੀਦਰਲੈਂਡਸ ਵੱਲੋਂ ਖੇਡਣਗੇ, you know Dubai U A E ਵੱਲੋਂ ਖੇਡਣਗੇ, ਕੈਨੇਡਾ ਵੱਲੋਂ ਖੇਡਣਗੇ ਤੇ ਯੂ ਐਸ ਏ ਵੱਲੋਂ ਖੇਡਣਗੇ, ਇਟਲੀ ਵੱਲੋਂ ਵੀ ਖੇਡਣਗੇ। ਹੋਰ ਕੁਝ ਪੰਜਾਬੀ ਰਹਿ ਗਿਆ ਹੋਵੇ ਜਿਹੜਾ ਇੰਡੀਆ ਤੋਂ ਬਾਹਰ ਦੀ ਕਿਸੇ ਟੀਮ ਵਿੱਚ ਆ ਰਿਹਾ ਹੈ ਤੇ ਖੇਡੇਗਾ, ਮੈਨੂੰ ਥੱਲੇ ਦੱਸਿਓ। ਤੇ ਇਹ ਉਪਰਾਲਾ ਤੁਹਾਨੂੰ ਕਿੱਦਾਂ ਦਾ ਲੱਗਿਆ ਕਿ ਦੁਨੀਆ ਭਰ ਦੇ ਕ੍ਰਿਕਟ ਟੀਮਾਂ ਵਿੱਚ ਪੰਜਾਬੀ ਜਿਹੜੇ ਖੇਡਣ ਦੇ ਆ, ਇਹ ਉਪਰਾਲਾ ਕਿੱਦਾਂ ਲੱਗਿਆ ਜਰੂਰ ਮੈਨੂੰ ਦੱਸਿਓ। ਅੱਗੇ ਦੇ ਵੀਡੀਓਜ਼ ਵਿੱਚ ਤੁਸੀਂ ਕੀ ਸੁਣਨਾ ਦੇਖਣਾ ਚਾਹੁੰਦੇ ਹੋ ਉਹ ਵੀ ਮੈਨੂੰ ਜਰੂਰ ਦੱਸਿਆ ਜੇ। ਆਪਣਾ ਆਪਣੇ ਪਰਿਵਾਰ ਦਾ ਚੰਗੀ ਤਰ੍ਹਾਂ ਧਿਆਨ ਰੱਖੋ ਭਾਈ, ਜਾਂਦੀ ਹੋਈ ਠੰਡ ਹੈਗੀ ਹੈ, ਤੰਗ ਬਹੁਤ ਕਰਦੀ ਹੈ, ਥੋੜਾ ਸਿਰ ਨੂੰ ਕੱਜ ਕੁੱਜ ਕੇ ਰੱਖਿਓ, ਹਲਵੇ ਹੁਲਵੇ ਬਣਾ ਕੇ ਖਾਂਦੇ ਰਹੋ, ਖਵਾਉਂਦੇ ਰਹੋ। ਸਤਿ ਸ੍ਰੀ ਅਕਾਲ, ਰੱਬ ਰਾਖਾ।
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ ਸਿੱਖਾਂ ਸਰਦਾਰਾਂ ਵਾਸਤੇ, ਪੰਜਾਬੀਆਂ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ। ਪੰਜਾਬੀ ਆ ਗਏ ਤੇ ਪੰਜਾਬੀ ਛਾ ਗਏ। ਹਰ ਇੱਕ ਫੀਲਡ ਦੇ ਅੰਦਰ Sikh ਸਰਦਾਰ ਆਪਣਾ ਲੋਹਾ ਮਨਵਾਉਂਦੇ ਹੋਏ ਨਜ਼ਰ ਆ ਰਹੇ ਨੇ। Sikh, ਤੁਸੀਂ Sikh ਰੈਜੀਮੈਂਟ ਦੇਖ ਲਓ, ਆਰਮੀ ਦੇ ਅੰਦਰ Sikh ਸਰਦਾਰ ਜਿਹੜੇ ਨੇ ਬਹੁਤ ਨੁਮਾਇਆਂ ਨਜ਼ਰ ਆਉਂਦੇ ਨੇ। ਕਿਸੇ ਵੀ ਮੁਲਕ ਦੀ ਸਿਆਸਤ ਦੇ ਅੰਦਰ ਦੇਖ ਲਓ, Sikh ਸਰਦਾਰ ਨੁਮਾਇਆਂ ਨਜ਼ਰ ਆਉਣਗੇ। Sikh ਫੋਰ ਜਸਟਿਸ ਦਾ ਰਹਿਨੁਮਾ ਗੁਰਪਤਵੰਤ ਸਿੰਘ ਪੰਨੂ ਦੇਖ ਲਓ, ਦੁਨੀਆ ਇਸ ਟਾਈਮ ਤੇ ਉਹਨਾਂ ਦੀ ਗੱਲ ਕਰ ਰਹੀ ਹੈ। ਤੁਸੀਂ ਹਰ ਇੱਕ ਮੁਲਕ ਦੇ ਅੰਦਰ ਦੇਖ ਲਓ, Sikh ਸਰਦਾਰ ਤੁਹਾਨੂੰ ਹਰ ਫੀਲਡ ਦੇ ਅੰਦਰ ਨਜ਼ਰ ਆਉਣਗੇ ਤੇ ਲੋਕ ਸਿੱਖਾਂ ਦੀਆਂ ਗੱਲਾਂ ਕਰ ਰਹੇ ਨੇ। T twenty world cup ਇਸ ਟਾਈਮ ਭਾਰਤ ਦੇ ਅੰਦਰ ਹੋ ਰਿਹਾ ਹੈ ਤੇ ਤੁਸੀਂ ਦੇਖੋ ਤਕਰੀਬਨ ਮੋਸਟਲੀ ਜਿਹੜੇ ਮੁਲਕ ਨੇ ਉਹਨਾਂ ਦੇ ਅੰਦਰ ਪੰਜਾਬੀ ਖੇਲਦੇ ਹੋਏ ਨਜ਼ਰ ਆ ਰਹੇ ਨੇ, Sikh ਸਰਦਾਰ ਖੇਲਦੇ ਹੋਏ ਨਜ਼ਰ ਆ ਰਹੇ ਨੇ। ਇਹ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ, ਕਿਉਂਕਿ ਮੋਸਟਲੀ ਜਿਹੜੇ Sikh ਸਰਦਾਰ ਜਾਂ ਪੰਜਾਬੀ ਲੋਕਾਂ ਦਾ ਜਿਹੜਾ ਓਪੀਨੀਅਨ ਹੈ ਉਹ ਮੰਨੇ ਜਾਂਦੇ ਨੇ ਕਿ ਭਾਰਤ ਦੇ ਅੰਦਰ ਨੇ।
ਲੇਕਿਨ Sikh ਸਰਦਾਰ ਇਸ ਟਾਈਮ ਤੇ ਪੂਰੀ ਦੁਨੀਆ ਦੇ ਅੰਦਰ ਆਪਣੀਆਂ ਜੜ੍ਹਾਂ ਬਹੁਤ ਮਜ਼ਬੂਤ ਕਰ ਚੁੱਕੇ ਨੇ। Sikh ਸਰਦਾਰ T twenty world cup ਖੇਡ ਰਹੇ ਨੇ, ਪਲੇਅਰ ਜਿਹੜੇ ਪੰਜਾਬੀ ਨੇ ਉਹ ਸਾਨੂੰ ਖੇਲਦੇ ਹੋਏ ਨਜ਼ਰ ਆ ਰਹੇ ਨੇ। ਇਹ ਚੀਜ਼ ਲੱਗ ਰਹੀ ਹੈ ਕਿ ਖਾਲਿਸਤਾਨ ਖਾਲਸਾ ਰਾਜ ਕਿੰਨਾ ਕੁ ਕਰੀਬ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।